ਪਾਰਟੀ ਦੇ ਨੇਤਾ ਜਰਨੈਲ ਨੰਗਲ ਦੀ ਅਗਵਾਈ ਹੇਠ ਸਮੂਹ ਵਰਕਰਾਂ ਵੱਲੋਂ ਵੀ ਬਾਬਾ ਸਾਹਿਬ ਜੀ ਦਾ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਜਰਨੈਲ ਨੰਗਲ ਅਤੇ ਸਮੂਹ ਮੈਂਬਰਾਂ ਨੇ ਬਾਬਾ ਸਾਹਿਬ ਜੀ ਦੇ ਬੁੱਤ ਤੇ ਫੁੱਲ ਮਾਲਾਵਾਂ ਭੇਂਟ ਕਰਦਿਆਂ ਉਹਨਾਂ ਨੂੰ ਨਮਨ ਕੀਤਾ। ਇਸ ਮੌਕੇ ਜਰਨੈਲ ਨੰਗਲ ਨੇ ਨਾਰੀ ਜਾਤੀ ਦੇ ਮੁਕਤੀਦਾਤਾ ਅਤੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ। ਉਨ੍ਹਾਂ ਕਿਹਾ ਕਿ ਅੱਜ ਦੇ ਸਮੇਂ ਵਿੱਚ ਦੇਸ਼ ਵਿੱਚ ਭਾਰਤ ਦਾ ਸੰਵਿਧਾਨ ਖਤਰੇ ਵਿੱਚ ਹੈ। ਉਨ੍ਹਾਂ ਕਿਹਾ ਕਿ ਜਿੰਨੇ ਵੀ ਬਾਬਾ ਸਾਹਿਬ ਜੀ ਨੂੰ ਮੰਨਣ ਵਾਲੇ ਜਿਹੜੇ ਲੋਕ ਹਨ, ਉਹ ਚਿੰਤਿਤ ਹਨ। ਉਨ੍ਹਾਂ ਸਮਾਜ ਦੇ ਸਾਰੇ ਹੀ ਵਰਗਾਂ ਨੂੰ ਅਪੀਲ ਕੀਤੀ ਕਿ ਅਗਰ ਸਾਡਾ ਸੰਵਿਧਾਨ ਬਚੇਗਾ ਤਾਂ ਹੀ ਅਸੀਂ ਅਤੇ ਸਾਡਾ ਦੇਸ਼ ਬਚੇਗਾ। ਉਨ੍ਹਾਂ ਕਿਹਾ ਕਿ ਬਾਬਾ ਸਾਹਿਬ ਨੇ ਜੋ ਸੰਵਿਧਾਨ ਬਣਾਇਆ ਸੀ, ਉਸ ਨਾਲ ਹੀ ਅਸੀਂ ਬਚੇ ਹੋਏ ਹਾਂ। ਜਰਨੈਲ ਨੰਗਲ ਨੇ ਸਾਰਿਆਂ ਨੂੰ ਬਾਬਾ ਸਾਹਿਬ ਜੀ ਵੱਲੋਂ ਦਰਸਾਏ ਹੋਏ ਮਾਰਗ ਤੇ ਚੱਲਦੇ ਆਪਣਾ ਜੀਵਨ ਸਫਲਾ ਕਰਨ ਦਾ ਸੰਦੇਸ਼ ਦਿੱਤਾ।
ਅੱਜ ਨਾਰੀ ਜਾਤੀ ਦੇ ਮੁਕਤੀਦਾਤਾ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਮੁਬਾਰਕਬਾਦ ਹੈ। ਅੱਜ ਦਾ ਦਿਨ ਬੜਾ ਅਹਿਮ ਹੈ, ਕਿਉਂਕਿ ਅੱਜ ਭਾਰਤ ਦਾ ਸੰਵਿਧਾਨ ਜਿਹੜਾ ਆ, ਉਹ ਦੇਸ਼ ਦੇ ਅੰਦਰ ਖਤਰੇ ਵਿੱਚ ਹੈ ਔਰ ਅੱਜ ਜਿੰਨੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਅ, ਮੰਨਣ ਵਾਲੇ ਲੋਕ ਜਿਹੜੇ ਆ, ਸਮੁੱਚੀ ਮਾਨਵਤਾ ਨੂੰ ਮੰਨਣ ਵਾਲੇ ਲੋਕ ਜਿਹੜੇ ਆ, ਉਹ ਅੱਜ ਇਸ ਗੱਲ ਲਈ ਚਿੰਤਿਤ ਆ। ਔਰ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਸਾਰੇ ਸਮਾਜ ਨੂੰ ਔਰ ਸਾਰੇ ਵਰਗਾਂ ਨੂੰ ਇਹ ਬੇਨਤੀ ਕਰਦਾ ਕਿ ਅੱਜ ਲੋੜ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਬਚਾਉਣ ਦੀ। ਅੱਜ ਦੇਸ਼ ਦੇ ਅੰਦਰ ਲੋਕਤੰਤਰ ਖਤਰੇ ਵਿੱਚ ਹੈ ਔਰ ਜੇ ਸੰਵਿਧਾਨ ਬਚੇਗਾ ਤਦੇ ਹੀ ਅਸੀਂ ਬਚਾਂਗੇ, ਤਦੇ ਹੀ ਸਾਡਾ ਦੇਸ਼ ਬਚੇਗਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜਿਹੜਾ ਸੰਵਿਧਾਨ ਬਣਾਇਆ, ਉਹਦੇ ਕਰਕੇ ਸਾਡਾ ਦੇਸ਼ ਅੱਜ ਇਕਮੁੱਠ ਹੈ। ਨਹੀਂ ਤਾਂ ਭਾਰਤ ਦੇਸ਼ ਤੋਂ ਬਾਅਦ ਕਈ ਦੇਸ਼ ਜਿਹੜੇ ਆ, ਉਹ ਆਜ਼ਾਦ ਹੋਏ ਤੇ ਉਹਨਾਂ ਦੇ ਕਈ ਕਈ ਟੁਕੜੇ ਹੋ ਗਏ। ਅੱਜ ਭਾਰਤ ਦੇਸ਼ ਦੇ ਅੰਦਰ ਅਲੱਗ-ਅਲੱਗ ਤਰ੍ਹਾਂ ਦੀਆਂ ਭਾਸ਼ਾਵਾਂ, ਅਲੱਗ-ਅਲੱਗ ਅ, ਤਰ੍ਹਾਂ ਦੇ ਖੇਤਰ, ਅਲੱਗ-ਅਲੱਗ ਧਰਮ, ਜਾਤੀਆਂ ਦੇ ਹੋਣ ਦੇ ਬਾਵਜੂਦ ਵੀ ਭਾਰਤ ਦੇਸ਼ ਜੇ ਇਕਜੁੱਟ ਹੈ ਤਾਂ ਉਹਦਾ ਇੱਕੋ ਹੀ ਕਾਰਨ ਹੈ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ, ਉਹ ਮਜ਼ਬੂਤ ਹੈ ਔਰ ਅੱਜ ਉਸ ਸੰਵਿਧਾਨ ਨੂੰ ਬਚਾਉਣ ਦੀ ਜ਼ਰੂਰਤ ਹੈ। ਅੱਜ ਆਪਾਂ ਇਹ ਤਹੱਈਆ ਕਰੀਏ ਕਿ ਬਾਬਾ ਸਾਹਿਬ ਦਾ ਜਿਹੜਾ ਬਣਾਇਆ ਹੋਇਆ ਸੰਵਿਧਾਨ ਹੈ, ਉਹਨੂੰ ਬਚਾ ਕੇ ਦੇਸ਼ ਦੇ ਲੋਕਤੰਤਰ ਨੂੰ ਬਚਾਈਏ।
ਸੰਸਾਰ ਭਰ ਦੇ ਵਿੱਚ ਮਾਨਵਤਾ ਦਾ ਝੰਡਾ ਬੁਲੰਦ ਕਰਨ ਵਾਲੇ ਡਾਕਟਰ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਵੀ ਲਿਖਿਆ ਔਰ ਇਹ ਦੇਸ਼ ਦੇ ਜਿੰਨੇ ਵੀ ਦਲਿਤ, ਸ਼ੋਸ਼ਿਤ ਸਮਾਜ, ਔਰਤਾਂ ਤੇ ਘੱਟ ਗਿਣਤੀਆਂ ਨੂੰ ਉਹਨਾਂ ਨੇ ਅਪ- ਅਧਿਕਾਰ ਵੀ ਲੈ ਕੇ ਦਿੱਤੇ। ਅੱਜ ਸੰਸਾਰ ਭਰ ਦੇ ਵਿੱਚ ਜਿਹੜਾ ਹੈ, ਡਾਕਟਰ ਅੰਬੇਡਕਰ ਦਾ ਜਿਹੜਾ ਬੁੱਧਾ ਨੂੰ ਮੁੜ ਕੇ ਇਸ ਧਰਤੀ ਤੇ ਰਿਵਾਈਵ ਕੀਤਾ ਗਿਆ ਹੈਗਾ, ਉਹਨੂੰ ਅੱਜ ਯੂਐਨਓ ਦੇ ਵਿੱਚ ਚੀਨ ਜਿਹੜਾ ਦੇਸ਼ ਹੈ, ਉਹਨੇ ਪੰਚਸ਼ੀਲ ਜਿਹੜਾ ਬੁੱਧਾਂ ਦਾ, ਉਹਨੂੰ ਕਿਹਾ ਵੀ ਜਿੰਨਾ ਚਿਰ ਪੰਚਸ਼ੀਲ ਆਧਾਰ ਦੇ ਉੱਤੇ ਸਾਰਾ ਸੰਸਾਰ ਨਹੀਂ ਆਉਂਦਾ ਹੈਗਾ, ਓਨਾ ਚਿਰ ਇਹ ਜਿਹੜੇ ਲੜਾਈਆਂ ਝਗੜੇ ਦੇਸ਼ਾਂ ਦੇ ਵਿੱਚ ਹੋ ਰਹੇ ਹੈਗੇ ਆ, ਉਹ ਨਹੀਂ ਹਟਣੇ ਹੈਗੇ। ਇਹ ਸਾਰਾ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਭਾਰਤ ਦੀ ਧਰਤੀ ਦੇ ਉੱਤੇ ਮੁੜ ਕੇ ਜਿਹੜਾ ਗਿਆਨ ਦੀ ਗੱਲ ਨੂੰ ਅੱਗੇ ਰੱਖਿਆ ਹੈਗਾ, ਇਹਦੇ ਨਾਲ ਜਿਹੜਾ ਦੇਸ਼ ਵਿਕਾਸ ਕਰੇਗਾ, ਦੇਸ਼ ਤਰੱਕੀਆਂ ਕਰੇਗਾ ਔਰ ਮੁੜ ਕੇ ਦੇਸ਼ ਜਿਹੜਾ ਸੋਨੇ ਦੀ ਚਿੜੀ ਬਣੇਗਾ। ਧੰਨਵਾਦ।